ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਸਿਰਫ 15 ਰੁਪਏ 'ਚ ਪਾਰ ਕਰ ਸਕੋਗੇ ਟੋਲ, 15 ਅਗਸਤ ਤੋਂ ਸਹੂਲਤ ਹੋਏਗੀ ਸ਼ੁਰੂ, ਹਜ਼ਾਰਾਂ ਰੁਪਏ ਦੀ ਬੱਚਤ। ਪੜ੍ਹੋ ਪੂਰੀ ਅਪਡੇਟ। ਇਸ ਦੇ ਨਾਲ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗੁਰੂਗ੍ਰਾਮ ਪਰ ਭਾਰਤੀ ਕੌਮੀ ਰਾਜਮਾਰਗ ਅਥਾਰਟੀ ਨੇ 15 ਅਗਸਤ ਤੋਂ ਨਿੱਜੀ ਵਾਹਨਾਂ ਲਈ ਨਵੀਂ ਸਹੂਲਤ ਦਾ ਐਲਾਨ ਕੀਤਾ ਹੈ। ਇਸ ਤਹਿਤ ਚਾਲਕ 3000 ਰੁਪਏ ਦਾ ਫਾਸਟੈਗ ਲੈ ਕੇ 200 ਰੁਪਏ ਟੋਲ ਪਲਾਜ਼ੇ ਪਾਰ ਕਰ ਸਕਣਗੇ। ਇਹ ਪਹਿਲ ਦਾ ਟੀਚਾ ਨਾ ਸਿਰਫ ਲੋਕਾਂ ਦੇ ਖਰਚਿਆਂ ਦੀ ਕਮੀ ਲਿਆਉਣਾ ਹੈ ਅਤੇ ਬਲਕਿ ਟੋਲ ਪਲਾਜ਼ਾ ਤੇ ਟ੍ਰੈਫਿਕ ਦੇ ਦਬਾਅ ਨੂੰ ਵੀ ਘੱਟ ਕਰਨਾ ਹੈ। ਕੇਂਦਰ ਸਰਕਾਰ ਨੇ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤੀ ਹੈ। ਪੂਰੇ ਦੇਸ਼ 'ਚ ਟੋਲ ਪਲਾਜ਼ਿਆਂ ਤੇ ਟ੍ਰੈਫਿਕ ਦਾ ਦਬਾਅ ਲਗਾਤਾਰ ਵੱਧ ਰਿਹਾ ਹੈ। ਇਸ ਸਮੱਸਿਆ ਦੇ ਹੱਲ ਲਈ ਫਾਸਟੈਗ ਸਿਸਟਮ ਨੂੰ ਲਾਗੂ ਕੀਤਾ ਗਿਆ ਹੈ, ਪਰ ਕਈ ਚਾਲਕ ਸਮੇਂ ਸਿਰ ਰਿਚਾਰਜ ਨਹੀਂ ਕਰਵਾਉਂਦੇ, ਜਿਸ ਨਾਲ ਟੋਲ ਪਲਾਜ਼ਿਆਂ ਤੇ ਵਾਹਨਾਂ ਦੀਆਂ ਲੰਮੀਆਂ ਕਤਾਰਾਂ ਲੱਗ ਜਾਂਦੀਆਂ ਹਨ। ਕੇਂਦਰ ਸੜਕ ਆਵਾਜਾਈ ਤੇ ਰਾਜਮਾਰਗ ਮੰਤਰੀ ਨਿਤਿਨ ਗਡਕਰੀ ਨੇ ਇਸ ਸਮੱਸਿਆ ਨੂੰ ਧਿਆਨ ਵਿੱਚ ਰੱਖਦਿਆਂ ਸਾਲਾਨਾ ਪਾਸ ਦੀ ਸਹੂਲਤ ਦਾ ਐਲਾਨ ਕੀਤਾ ਹੈ। ਆਜ਼ਾਦੀ ਦਿਹਾੜੇ ਤੋਂ ਲਾਗੂ ਹੋ ਰਹੀ ਇਸ ਨਵੀਂ ਸਹੂਲਤ ਤਹਿਤ ਇੱਕ ਟੋਲ ਪਲਾਜ਼ਾ ਪਾਰ ਕਰਨ ਤੇ ਸਿਰਫ 15 ਰੁਪਏ ਦੀ ਫੀਸ ਲੱਗੇਗੀ, ਜਦਕਿ ਮੌਜੂਦਾ ਸਮੇਂ ਔਸਤ 100 ਰੁਪਏ ਦਾ ਟੋਲ ਲਿਆ ਜਾਂਦਾ ਹੈ। ਇਸ ਤਰ੍ਹਾਂ 20,000 ਰੁਪਏ ਦੀ ਥਾਂ ਸਿਰਫ 3000 ਰੁਪਏ 'ਚ ਲੋਕ 200 ਟੋਲ ਪਲਾਜ਼ੇ ਪਾਰ ਕਰ ਸਕਣਗੇ। ਇਹ ਪਾਸ ਇੱਕ ਸਾਲ ਜਾਂ 200 ਟ੍ਰਿਪ ਲਈ ਪ੍ਰਮਾਣ ਹੋਵੇਗਾ। ਜੇ ਕੋਈ ਵਿਅਕਤੀ 200 ਟੋਲ ਪਲਾਜ਼ੇ 10 ਦਿਨ 'ਚ ਪਾਰ ਕਰ ਲੈਂਦਾ ਹੈ ਤਾਂ ਉਸ ਨੂੰ ਮੁੜ ਪਾਸ ਬਣਵਾਉਣਾ ਪਵੇਗਾ। ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ।